ਹਾਂਜੀ, ਸਾਨੂੰ ਪਤਾ ਤੇ ਲੱਗ ਗਿਆ ਸੀਗਾ, ਪਰ ਇਹ ਮਤਲਬ ਅਸੀਂ ਕਰ ਮੁੜ ਕੇ ਕੁਝ ਨਹੀਂ ਸਕੇ। ਇਹਦਾ ਸਰੀਰ ਬਣ ਚੁੱਕਾ ਸੀ ਜਦੋਂ ਸਾਨੂੰ ਪਤਾ ਲੱਗਾ। ਮੁੜ ਕੇ ਇਹਦਾ ਇਲਾਜ ਬੜਾ ਕਰਾਇਆ, ਪਰ ਨਹੀਂ, ਮੁੜ ਕੇ ਸਹੀ ਨਹੀਂ ਹੋਇਆ ਇਹ। ਤੇ ਬਾਕੀ ਜਦੋਂ ਇਹਦਾ ਜਨਮ ਹੋਇਆ ਵਾ, ਉਦੋਂ ਤੇ ਸਾਨੂੰ ਸਰੇਆਮ ਫਿਰ ਪਤਾ ਲੱਗ ਗਿਆ ਨਾ ਵੀ ਨਹੀਂ, ਇਹ ਚੱਲ ਫਿਰ ਨਹੀਂ ਸਕਦਾ। ਹਾਂਜੀ।
ਬਾਪੂ ਜੀ, ਆਂਢ ਗੁਆਂਢ ਦੇ ਲੋਕਾਂ ਨੇ ਕੀ ਕਿਹਾ ਜਦੋਂ ਇਹਦਾ ਜਨਮ ਹੋਇਆ ਸੀ ਤੁਹਾਨੂੰ?
ਇਹੋ ਹੀ ਲੋਕੀ ਸਾਰੇ ਇਹੋ ਆਂਦੇ ਵੀ ਨਹੀਂ, ਬੱਚਾ ਬਚਣਾ ਨਹੀਂ, ਇਹ ਬੱਚਾ ਬਹੁਤ ਨਾਰਮਲ ਬੱਚਾ ਆ। ਡਾਕਟਰਾਂ ਤੱਕ ਜਿੱਥੋਂ ਉਹਨਾਂ ਦਾ ਪੈਦਾ ਹੋਇਆ, ਜਿੱਥੇ ਹਸਪਤਾਲ, ਉਹਨਾਂ ਕਹਿ ਦਿੱਤਾ ਸੀ ਵੀ ਨਹੀਂ, ਇਹ ਬੱਚਾ ਬਚ ਨਹੀਂ ਸਕਦਾ, ਇਹਦੀ ਸੇਵਾ ਕਰੋ ਘਰ ਖੜ ਕੇ। ਅਸੀਂ ਫਿਰ ਲੈਣ ਦਾ ਘਰ ਲਿਆ ਕੇ ਸੇਵਾ ਕੀਤੀ। ਮੈਂ ਤੇ ਗੱਡੀ ਚਲਾਉਂਦਾ ਸੀ ਉਦੋਂ, ਤੇ ਇਹਨਾਂ ਦੀ ਦਾਦੀ ਸੀ ਨਾਲ, ਇਹ ਫਿਰ ਲੈ ਕੇ ਘਰ ਆ ਗਏ। ਮੁੜ ਕੇ ਕੁਦਰਤੀ ਇਹਦਾ ਦਾਣਾ ਪਾਣੀ ਵਧਿਆ ਸੀ ਸਾਡੇ ਘਰ ਦਾ। ਉਹ ਸਾਨੂੰ ਪਤਾ ਐਡਰੈਸ ਮਿਲਿਆ ਵੀ ਅੰਮ੍ਰਿਤਸਰੋਂ ਇਹਦਾ ਇਲਾਜ ਹੋ ਸਕਦਾ ਸਿਰ ਦਾ, ਇਹਦੇ ਸਿਰ 'ਚ ਪਾਣੀ ਭਰਿਆ ਸੀ, ਹੱਡੀ ਹੈ ਨਹੀਂ। ਫਿਰ ਅਸੀਂ ਉੱਥੇ ਇਲਾਜ ਕਰਾਇਆ, ਜਿਸ ਵੇਲੇ ਤੇ ਇਹਦੇ ਸਿਰ 'ਚ ਹੱਡੀਆਂ ਬਣ ਗਈਆਂ। ਉਦੋਂ ਤੋਂ ਬਾਅਦ ਫਿਰ ਚਲੋ ਅਸੀਂ ਜਿੱਥੇ ਵੀ ਕੋਈ ਆਂਦਾ, ਉੱਥੋਂ ਇਹਦਾ ਇਲਾਜ ਕਰਾਈ ਗਏ ਆ ਤੇ ਇੰਨਾ ਕੁ ਹੋ ਗਿਆ, ਨਹੀਂ ਤੇ ਇਹਦਾ ਬਹੁਤ ਕੋਈ ਡਾਕਟਰ ਕਹਿੰਦਾ ਨਹੀਂ ਕਿ ਇਹ ਬਚੂਗਾ।
ਜੀ। ਹਾਂਜੀ। ਜਦੋਂ ਲੋਕ ਤੁਹਾਨੂੰ ਕਹਿੰਦੇ ਸੀਗੇ, ਜਦੋਂ ਡਾਕਟਰਾਂ ਨੇ ਕਹਿਤਾ ਸੀਗਾ ਕਿ ਇਹਨੇ ਬਚਣਾ ਨਹੀਂ ਹੋ, ਫਿਰ ਤੁਹਾਡੇ ਦਿਲ ਦੇ ਉੱਪਰ ਉਸ ਟਾਈਮ ਕੀ ਬੀਤ ਰਹੀ ਸੀ?
ਬੜਾ ਹੀ ਦੁੱਖ ਤੇ ਹੁੰਦਾ। ਪਹਿਲਾ ਬੱਚਾ ਸੀ ਵੱਡੇ ਲੜਕੇ ਦਾ, ਮੇਰੇ ਦਾ ਪਹਿਲਾ ਹੀ ਬੱਚਾ ਸੀ ਇਹ। ਤੇ ਪਹਿਲਾ ਫਲ ਤੁਹਾਨੂੰ ਪਤਾ ਮਿੱਠਾ ਹੁੰਦਾ, ਹਰ ਇੱਕ ਨੂੰ ਹੁੰਦਾ, ਬੱਚਾ ਹੋਵੇ, ਲੜਕੀ ਹੋਵੇ, ਲੜਕਾ ਹੋਵੇ। ਇਹ ਕਰਕੇ ਫਿਰ ਅਸੀਂ ਇਹਦੀ ਕੇਅਰ, ਮਤਲਬ ਇੰਨੀ ਕੇਅਰ ਕੀਤੀ ਵੀ ਇਹਨੂੰ ਆਪਣੇ ਵੱਲੋਂ ਅਸੀਂ ਢਿੱਲ ਨਹੀਂ ਛੱਡੀ ਕੋਈ ਵੀ ਇਲਾਜ ਕਰਾਉਣ 'ਚ, ਜਾਂ ਜਿੰਨੀ ਕੁ ਸਾਡੇ 'ਚ ਸਮਰੱਥਾ ਹੈਗੀ ਸੀ, ਆਪਣੇ ਵੱਲੋਂ ਅਸੀਂ ਪੂਰਾ ਜ਼ੋਰ ਲਾਇਆ ਇਹਦਾ ਇਲਾਜ ਕਰਾਉਣ ਦਾ। ਚਲੋ ਵਾਹਿਗੁਰੂ ਨੇ ਇਹਦਾ ਦਾਣਾ ਪਾਣੀ ਲਿਖਿਆ ਸੀ, ਇੰਨਾ ਕੁ ਇਹਨੂੰ ਸਾਡੇ ਕੋਲ ਕਰ ਦਿੱਤਾ ਹੈ।
ਜੀ। ਫਿਰ ਦੇਖਭਾਲ ਇਹਦੀ ਤੁਸੀਂ ਕਰਦੇ ਹੋ ਤੇ ਇਹਨਾਂ ਦੇ ਦਾਦੀ ਜੀ ਕਰਦੇ ਨੇ?
ਹਾਂਜੀ, ਹਾਂਜੀ, ਡੈਡੀ ਇਹਦਾ ਬੱਸ ਚਲਾਉਂਦਾ ਵਾ, ਉਹ ਤੀਜੇ ਦਿਨ ਘਰ ਆਉਂਦਾ। ਤੇ ਮੰਮੀ ਇਹਨਾਂ ਦੀ ਜਿਹੜੀ ਉਹ ਇੱਥੇ ਸਕੂਲੇ ਆ, ਤੇ ਉਹ ਫਿਰ ਵੇਲੇ ਕੁਵੇਲੇ ਆਉਂਦੇ ਆ ਤੇ ਇਹ ਸਾਡੇ ਕੋਲ ਹੀ ਰਹਿੰਦਾ, ਜਿਉਂ ਮੁੜ ਕੇ ਪੈਦਾ ਹੋਇਆ, ਇਹ ਸਾਡੇ ਕੋਲ ਹੀ ਰਿਹਾ ਹੋਇਆ। ਮੈਂ ਫਿਰ ਪਹਿਲਾਂ ਦਾਦੀ ਇਹਨਾਂ ਦੀ ਸਾਂਭਦੀ ਸੀ, ਜਦੋਂ ਇਹ 2 ਸਾਲ ਦਾ ਹੋ ਗਿਆ ਤੇ ਇਹ ਢਿੱਲੀ ਰਹਿਣ ਡਿਆ ਪਈ, ਬਿਮਾਰ ਹੋਣ ਡਿਆ ਪਈ, ਫਿਰ ਮੈਨੂੰ ਗੱਡੀ ਛੱਡ ਕੇ ਤੇ ਘਰ ਇਹਨੂੰ ਨਾਲ ਸੰਭਾਲਣਾ ਪਿਆ। ਫਿਰ ਉਦੋਂ ਤੋਂ ਅਸੀਂ ਦੋਵੇਂ ਇਹਨੂੰ ਸਾਂਭਦੇ ਆ ਜੀ।
ਮਾਣ ਮਹਿਸੂਸ ਹੁੰਦਾ, ਤੁਹਾਡਾ ਪੋਤਾ ਲਿਖਦਾ ਵੀ, ਐਕਟਿੰਗ ਦਾ ਸ਼ੌਂਕ ਵੀ ਹੈ, ਲੋਕ ਘਰ ਆਉਂਦੇ ਨੇ, ਇੰਟਰਵਿਊ ਕਰਦੇ ਨੇ, ਕਾਫੀ ਇੰਸਟਾਗ੍ਰਾਮ ਤੇ ਵੀ ਵਾਇਰਲ ਹੈ।
ਹਾਂਜੀ, ਹਾਂਜੀ, ਸਾਨੂੰ ਬੜੀ ਖੁਸ਼ੀ ਹੁੰਦੀ ਆ ਜੀ ਜਦੋਂ ਚੈਨਲ ਵਾਲੇ ਘਰ ਵੀ ਐਦਾਂ ਆਉਂਦੇ ਆ, ਤੁਹਾਡੇ ਵਰਗੇ ਚੈਨਲ ਵਾਲੇ, ਵੱਡੇ ਵੱਡੇ ਚੈਨਲ ਵਾਲੇ ਵੀਡੀਓ, ਇਹਦੀ ਇੰਟਰਵਿਊ ਲੈਣ ਆਉਂਦੇ, ਬੜਾ ਮਾਣ ਹੁੰਦਾ, ਬੜੀ ਖੁਸ਼ੀ ਹੁੰਦੀ ਆ ਸਾਨੂੰ ਜੀ ਉਦੋਂ। ਸਾਰੇ ਇਹਦੇ ਦੁੱਖ ਵੀ ਭੁੱਲ ਜਾਂਦੇ ਆ ਜਦੋਂ ਮਤਲਬ ਇੰਨੀ ਖੁਸ਼ੀ ਹੁੰਦੀ ਆ।
ਜੀ। ਫਰੈਂਡਸ ਹੈ ਤੁਹਾਡੇ ਹਰਗੋਪਾਲ ਜੀ?
ਹਾਂਜੀ, ਹੈਗੇ ਜੀ।
ਜੀ। ਆਂਦੇ ਫਿਰ ਮਿਲਣ ਘਰੇ ਤੁਹਾਨੂੰ?
ਹਾਂਜੀ, ਹੈਗੇ ਆ, ਪਰ ਦੋ ਭਰਾ ਹੀ ਮੇਰੇ, ਭਰਾ ਹੀ ਆਂਦਾ ਸੀ ਉਹਨਾਂ ਨੂੰ ਮੈਂ ਫਰੈਂਡਾਂ ਨੂੰ। ਉਹ ਹੁਣ ਚਲ ਗਏ ਆ, ਬਾਹਰ ਚਲ ਗਏ ਆ। ਤੇ ਉਹ ਫੋਨ ਫਾਨ ਕਰ ਦਿੰਦੇ ਮੈਨੂੰ। ਆਹ ਵੇਖੋ ਜੀ, ਆਹ ਜਿਹੜਾ ਫੋਨ ਦਾ ਕੰਮ ਨਾ ਸੀਗਾ, ਇਹ ਉਸੇ ਮੁੰਡਿਆਂ ਨੇ, ਮੇਰੇ ਨਾਲ ਮੁੰਡਾ ਇੱਕ ਕੋਈ ਇੱਥੋਂ ਦਾ, ਮੈਂ ਨਾਂ ਨਹੀਂ ਉਸ ਮੁੰਡੇ ਦਾ ਲਊਂਗਾ।
ਉਹ ਜਵਾਕ ਨਾ ਇੱਦਾਂ ਕਰ ਗਿਆ ਸੀ, ਬੇਈਮਾਨੀ ਜਿਹੀ ਥੋੜ੍ਹੀ ਜਿਹੀ ਕਰ ਗਿਆ ਆ ਕੇ ਤੇ ਗਲਤ ਕਰ ਗਿਆ। ਮਤਲਬ ਮੇਰੀ ਆਈਡੀ ਵੀ ਹੈਕ ਹੋ ਸਕਦੀ ਸੀ ਉਹਦੇ ਨਾਲ, ਪਰ ਉਹ ਮੁੰਡਿਆਂ ਨੇ ਆਪੇ ਆ ਕੇ ਸਹੀ ਕੀਤਾ। ਤੇ ਉਦੋਂ ਮੈਨੂੰ ਲੋਕ ਆਂਹਦੇ ਤੁਹਾਡੀ ਮਦਦ ਵੀ ਕਰਾਂਗੇ, ਪਰ ਉਸ ਨੇ ਆਪਣਾ ਅਕਾਊਂਟ ਦੇ ਤਾ। ਮੇਰੇ ਅਕਾਊਂਟ ਦੀ ਜਗ੍ਹਾ ਉਹਨੇ ਆਪਣਾ ਅਕਾਊਂਟ ਦੇ ਕੇ ਨਾਲ ਲਿਖਤਾ ਇਹ ਮੇਰਾ ਵੱਡਾ ਭਰਾ, ਛੋਟਾ ਭਰਾ ਵਾ। ਤੇ ਵੇਖੋ ਜੀ, ਬਾਕੀ ਉਹ ਸਹੀ ਕਰਕੇ ਗਏ ਆ, ਠੀਕ ਆ ਜੀ। ਤੇ ਬਾਕੀ ਪਰਮਾਤਮਾ ਕੰਡਿਆ ਮੈਂ ਆਪਾਂ ਕੰਮ ਨੂੰ ਪੂਰਾ ਖਿੱਚਿਆ।
ਜੀ, ਜਿਸ ਤਰ੍ਹਾਂ ਇਹ ਤੁਸੀਂ ਦੱਸਦੇ ਪਏ ਕੋਈ ਯਾਰ ਦੋਸਤ ਤੁਹਾਡੇ ਬਾਹਰ ਚਲ ਗਏ, ਜਦੋਂ ਫੋਨ ਆਉਂਦਾ ਫਿਰ ਕੀ ਕਹਿੰਦੇ ਨੇ ਯਾਰ ਦੋਸਤ ਤੁਹਾਡੇ?
ਉਹ ਇਹੋ ਹੀ ਵੀਡੀਓ ਕਾਲ ਕਰਕੇ ਪੁੱਛਦੇ ਰਹਿੰਦੇ ਕੀ ਹਾਲ ਚਾਲ। ਮੈਂ ਉਹਨਾਂ ਨੂੰ ਹੱਸਦਾ ਹੁੰਦਾ, ਮੈਨੂੰ ਵੀ ਸੱਦ ਲਓ, ਆਂਹਦੇ ਕੋਈ ਨਹੀਂ, ਸਾਨੂੰ ਸੈੱਟ ਹੋਣ ਦੇ, ਤੈਨੂੰ ਵੀ ਸੱਦਾਂਗੇ।
ਜੀ ਜੀ, ਮਜ਼ਾਕ ਤਾਂ ਨਹੀਂ ਉਡਾਉਂਦੇ ਤੁਹਾਡਾ ਦੋਸਤ? ਫਰੈਂਡ ਸਰਕਲ ਦੇ ਵਿੱਚ ਮਜ਼ਾਕ ਇੱਕ ਦੂਜੇ ਨੂੰ ਕਰ ਦਿੰਦੇ, ਕਰਦੇ ਯਾਰ ਦੋਸਤ ਵੀ ਮਜ਼ਾਕ ਤੁਹਾਡੇ?
ਵੇਖੋ, ਮਜ਼ਾਕ ਕਰਨ ਨੂੰ ਬਣਿਆ।
ਜੀ।
ਮਜ਼ਾਕ, ਹਾਸਾ ਮਜ਼ਾਕ ਜਾਂ ਦੋਸਤਾਂ 'ਚ ਚੱਲਦਾ ਰਹਿੰਦਾ।
ਜੀ, ਕੀ ਕਹਿੰਦੇ ਨੇ ਦੋਸਤ ਤੁਹਾਡੇ ਫਿਰ ਤੁਹਾਨੂੰ ਜਦੋਂ ਮਜ਼ਾਕ ਕਰਦੇ ਨੇ?
ਮਜ਼ਾਕ ਇਹੋ ਪੁੱਛਣਗੇ, ਤੂੰ ਵਿਆਹ ਕਦੋਂ ਕਰਾਉਣਾ? ਮੈਂ ਕਿਹਾ ਪਹਿਲਾਂ ਤੁਹਾਡਾ ਵੇਖਣਾ, ਫੇਰ ਮੈਂ ਆਪ ਕਰਾਊਂਗਾ।
ਜੀ, ਵੈਸੇ ਸ਼ੌਂਕ ਹੈ ਤੁਹਾਨੂੰ ਵਿਆਹ ਕਰਵਾਉਣ ਦਾ?
ਮੈਂ ਕਿਹਾ ਮਾਤਾ ਨੂੰ ਪੁੱਛੋ, ਮਾਤਾ ਨੂੰ ਰੋਜ਼ ਡਿਮਾਂਡ ਹੁੰਦੀ। ਮੈਂ ਤਿੰਨਾਂ ਇੰਟਰਵਿਊਆਂ 'ਚ ਕਹਿਤਾ ਕੋਈ ਬਣੋ ਵਿਚੋਲਾ ਮੇਰਾ, ਵਿਚੋਲਾ ਬਣੋ ਮੇਰਾ ਕੋਈ, ਕਰਾਉਣਾ ਵਿਆਹ ਆਪਾਂ।
ਅੱਛਾ ਜੀ।
ਇਹ ਛਾਪਾਂ ਪਾਉਣ ਨੂੰ ਤਿਆਰ ਹੋਇਆ, ਮੈਂ ਵਿਚੋਲੇ ਨੂੰ ਛਾਪਾਂ
ਹਾਂਜੀ।
ਜੀ।
ਇਹਦੇ ਕਹਿੰਦਾ ਮੈਂ ਅੱਧੇ ਅੱਧੇ ਤੋਲੇ ਦੀ ਛਾਪ ਪਾਊਂਗਾ ਵਿਚੋਲਿਆਂ ਨੂੰ ਤੇ ਮੈਨੂੰ ਰਿਸ਼ਤਾ ਲਿਆਓ। ਇਹ ਬਹੁਤ ਕਾਹਲਾ ਵਿਆਹ ਕਰਾਉਣ ਨੂੰ। ਹਾਂਜੀ ਹਾਂਜੀ।
ਪਰ ਗੱਲ ਇੱਕ ਵਾ, ਗੱਲ ਇੱਕ ਜੇ, ਵਿਚੋਲਾ ਇੱਕੋ ਬਣਿਓ, ਮੇਰੇ ਕੋਲ ਇੰਨੀਆਂ ਜਨਾਨੀਆਂ ਨਹੀਂ ਸਾਂਭੀਆਂ ਜਾਣੀਆਂ, ਸਾਪ ਸਾਰਿਆਂ ਨੂੰ ਪਾ ਦੂੰ।
ਜੀ, ਕਿੱਦਾਂ ਦੀ ਕੁੜੀ ਚਾਹੀਦੀ ਫਿਰ ਤੁਹਾਨੂੰ?
ਜਿਹੜੀ ਮੇਰੇ ਮਾਂ ਪਿਓ ਦੀ ਇੱਜ਼ਤ ਕਰੇ। ਹਾਂਜੀ
ਜੀ, ਯਾਨੀ ਕਿ ਦਾਦੀ ਦਾਦਾ ਤੇ ਮਾਪੇ ਦੀ ਇੱਜ਼ਤ ਕਰੇ।
ਹਾਂਜੀ, ਇਹਨਾਂ ਦੀ ਇੱਜ਼ਤ ਕਰੇ।
ਜੀ, ਫਿਰ ਕਿੱਥੇ ਘੁਮਾਉਣ ਲਈ ਆਉਂਗੇ ਜੇ ਤੁਹਾਡਾ ਵਿਆਹ ਹੋਣਾ ਜਦੋਂ?
ਠੀਕ ਹੈ ਜੀ। ਜਿੱਥੇ ਮੈਂ ਘੁੰਮਾਂ ਉੱਥੇ ਉਹਨੂੰ ਲੈ ਜਾਊਂ। ਆਹੋ।
ਜੀ।
ਇਹਦੀ ਇੱਜ਼ਤ ਭਾਵੇਂ ਨਾ ਹੀ ਕਰੇ, ਸਾਡੀ ਜ਼ਰੂਰ ਕਰੇ। ਹਾਂਜੀ।
ਨਹੀਂ, ਵੇਖੋ ਜੀ, ਜਿਹੜੀ ਜਨਾਨੀ ਮਾਂ ਪਿਓ ਦੀ ਇੱਜ਼ਤ ਕਰਦੀ, ਉਹ ਆਪਣੇ ਬੰਦੇ ਦੀ ਆਪੇ ਕਰੂ।
ਜੀ।
ਹਾਂਜੀ।
ਹਰਗੋਪਾਲ ਜੀ, ਫਿਰ ਜਿਸ ਤਰ੍ਹਾਂ ਤੁਸੀਂ ਤਾਂ ਤੁਰ ਫਿਰ ਨਹੀਂ ਸਕਦੇ, ਫਿਰ ਤੁਹਾਡੀ ਦੇਖਭਾਲ ਕਰਨ ਦੇ ਵਿੱਚ ਕਿੰਨੀ ਕੁ ਔਖ ਹੁੰਦੀ ਹੈ ਤੁਹਾਨੂੰ? ਜਿਸ ਤਰ੍ਹਾਂ ਕਿਸੇ ਟਾਈਮ ਕੋਈ ਘਰ ਨਹੀਂ ਹੁੰਦਾ, ਠੀਕ ਆ, ਘਰ ਦੇ ਵੀ ਨਹੀਂ ਤੁਹਾਡੇ ਤੁਹਾਨੂੰ ਛੱਡ ਕੇ ਜਾ ਸਕਦੇ ਆ, ਫਿਰ ਜਦੋਂ ਪਾਣੀ ਵਗੈਰਾ ਪੀਣਾ ਹੋਵੇ, ਜਦੋਂ ਕੋਈ ਘਰ ਨਹੀਂ ਹੁੰਦਾ, ਫਿਰ ਕਿਵੇਂ ਸਾਰਾ ਹੈਂਡਲ ਕਰਦੇ ਹੋ?
ਵੇਖੋ ਜੀ, ਅੱਵਲ ਤੇ ਆ ਚਾਚੀ ਚਾਚਾ ਵਾ ਕੇ ਆਪਣੇ ਮੰਮੀ ਡੈਡੀ ਹੁੰਦੇ, ਫੇਰ ਨਾ ਵੀ ਆਉਣਾ ਇੱਥੇ ਤਾਏ ਕੇ ਘਰ ਛੱਡ ਜਾਂਦੇ ਆ, ਉਹ ਫੇਰ ਆਪੇ ਪਾਣੀ ਧਾਣੀ ਫੜਾ ਦਿੰਦੇ, ਪਿਆ ਦਿੰਦੇ ਆ।
ਜੀ।
ਹਾਂਜੀ।
ਬਾਪੂ ਜੀ, ਜ਼ਿੰਦਗੀ ਦੇ ਨਾਲ ਕੋਈ ਗਿਲਾ ਸ਼ਿਕਵਾ ਤਾਂ ਨਹੀਂ ਹੈ ਤੁਹਾਨੂੰ? ਕਿਉਂਕਿ ਪਹਿਲੀ ਵਾਰ ਤੁਹਾਡੇ ਪੋਤਾ ਹੋਇਆ, ਤੁਹਾਨੂੰ ਚਾਅ ਸੀਗਾ, ਜਦੋਂ ਤੁਹਾਨੂੰ ਪਤਾ ਲੱਗਾ ਕਿ ਬਚਪਨ ਦੇ ਵਿੱਚ ਤੁਰ ਫਿਰ ਨਹੀਂ ਸਕਦਾ।
ਹਾਂਜੀ, ਵੇਖੋ ਜੀ, ਅਸੀਂ ਗਿਲਾ ਸ਼ਿਕਵਾ ਮਹਾਰਾਜ ਤੇ ਕਰਾਂਗੇ ਵੀ ਤੇ ਕੁਝ ਨਹੀਂ ਕਰ ਸਕਦੇ, ਜੋ ਉਹਨੂੰ ਮਨਜ਼ੂਰ ਆ ਉਹ ਉਹਨੇ ਕਰ ਦਿੱਤਾ।
ਜੀ ਜੀ।
ਤੇ ਸਾਡੇ ਤਾਂ ਹੁਣ ਇਹੋ ਹੀ ਆ ਵੀ ਇਹਦੀ ਸੇਵਾ ਹੀ ਕਰਨਾ ਆ, ਚਲੋ ਜਿੱਥੋਂ ਤੱਕ ਸਾਡੀ ਹਿੰਮਤ ਹੈਗੀ ਕਰੀ ਜਾਂਦੇ ਆ ਜੀ।
ਜੀ, ਇੰਨਾ ਬਾਕਮਾਲ ਤੁਸੀਂ ਲਿਖਦੇ ਹੋ, ਇੱਕ ਸ਼ਾਇਰੀ ਹੋਰ ਹੋ ਜਾਵੇ ਫਿਰ।
ਹਾਂਜੀ, ਸਹੀ ਸੁਣਾਉਣਾ ਮੈਂ। ਮੈਂ ਇੱਕ ਆਮ ਬੰਦਾ ਵਾਂ ਮੈਂ, ਘੈਂਟ ਨਹੀਂ ਕੋਈ। ਮੈਂ ਇੱਕ ਆਮ ਬੰਦਾ ਵਾਂ ਮੈਂ, ਘੈਂਟ ਨਹੀਂ ਕੋਈ। ਮੈਂ ਉਸ ਬੰਦੇ ਨੂੰ ਮੂੰਹ ਨਹੀਂ ਲਾਉਣਾ ਜਿਹਦਾ ਸਟੈਂਡ ਨਹੀਂ ਕੋਈ। ਪੰਜਾਬ ਦੀ ਮਾਂ ਬੋਲੀ ਪੰਜਾਬੀ ਛੱਡ ਕੇ ਹਿੰਦੀ ਅੰਗਰੇਜ਼ੀ ਲਾਉਂਦੇ ਆ। ਵੀ ਇਹ ਪੰਜਾਬ ਵਾ ਇੰਗਲੈਂਡ ਨਹੀਂ ਕੋਈ, ਵੀ ਇਹ ਪੰਜਾਬ ਵਾ ਇੰਗਲੈਂਡ ਨਹੀਂ ਕੋਈ।
ਜੀ, ਕਾਮੇਡੀ ਵੀਡੀਓ ਤੁਹਾਨੂੰ ਆਉਂਦੀ ਹੈ ਕੋਈ?
ਨਾ, ਉਹ ਨਹੀਂ ਆਉਂਦੀ। ਬੋਲੀਆਂ ਆਉਂਦੀਆਂ ਵਾ ਮੈਨੂੰ ਉਹਦਾ।
ਉਹ ਵੀ ਸੁਣਾ ਦਿਓ ਫਿਰ, ਬੋਲੀਆਂ ਵੀ ਥੋੜ੍ਹੀਆਂ।
ਜਿਹੜੀ ਬੋਲੀ ਹੈ ਨਾ, ਬੋਲੀ ਮੈਂ YouTube ਤੋਂ ਵੇਖੀ ਆ। ਇਹ ਛੇ ਜਿਹੜੇ ਛੇ ਮੈਂ ਸ਼ਾਇਰੀਆਂ ਹੀ ਲਿਖਦਾ, ਬੋਲੀਆਂ ਨਹੀਂ ਲਿਖਦਾ। ਤੁਹਾਨੂੰ ਉਹਦਾ ਇੱਕ ਬੋਲੀ ਸੁਣਾ ਦੇਣਾ ਮੈਂ। ਬਾਈ ਬਸੀ ਖੱਤਣ ਗਿਆ ਸੀ, ਬਾਈ ਬਸੀ ਖੱਤਣ ਗਿਆ ਸੀ, ਉਹ ਖੱਦ ਕੇ ਲਿਆਂਦੀ ਖੇਸੀ। ਆ ਮੁੰਡੇ ਦਾ ਡੈਡੀ ਰੁੱਸਿਆ ਫੀਏ, ਕਹਿੰਦਾ ਮੈਂ ਨਾ ਕੁੜਮਣੀ ਵੇਖੀ। ਮੁੰਡੇ ਦਾ ਡੈਡੀ ਰੁੱਸਿਆ ਫੀਏ, ਕਹਿੰਦਾ ਮੈਂ ਨਾ ਕੁੜਮਣੀ ਵੇਖੀ।
ਜੀ, ਇਹ ਤੁਸੀਂ ਦਾਦਾ ਜੀ ਨੂੰ ਆਪਣੇ ਸੁਣਾਉਂਦੇ ਹੋ ਫਿਰ?
ਹਾਂਜੀ, ਬਾਪੂ ਨੂੰ ਸੁਣਾਉਣਾ। ਆਡਾ ਬਾਪੂ ਰੁੱਸ ਜਾਂਦਾ, ਕਹਿੰਦਾ ਮੈਂ ਨਾ ਕੁੜਮਣੀ ਵੇਖੀ।
ਬਾਪੂ ਜੀ ਰੁੱਸ ਜਾਂਦੇ ਫਿਰ ਤੁਸੀਂ?
ਵੇਖੋ, ਇਹ ਰਸਾ ਦਿੰਦਾ, ਬੋਲੀਆਂ ਪਾ ਕੇ ਰਸਾ ਦਿੰਦਾ ਤੇ। ਹਾਂਜੀ।
ਆਪਣੇ ਵਿਆਹ 'ਚ ਵੀ ਇਸੇ ਤਰ੍ਹਾਂ ਫਿਰ ਬੋਲੀਆਂ ਪਾਉਂਗੇ?
ਮੈਂ ਨਾ ਪੂਰੀ ਅੱਤ ਕਰਾਵਾਂਗੇ ਆਪਣੇ ਵਿਆਹ 'ਚ।
ਉਸ ਟਾਈਮ ਫਿਰ ਕਿਹੜੀ ਬੋਲੀ ਪਾਉਂਗੇ ਤੁਸੀਂ?
ਜਿਹੜੀ ਆ ਗਈ ਉਹੀ ਪੜਾਂਗੇ ਉਦੋਂ।
ਜੀ, ਬਾਪੂ ਜੀ ਤਾਂ ਤੁਹਾਡੇ ਕਹਿੰਦੇ ਕਿ ਆ ਚੈਨ ਜਿਹੜੀ ਚੋਰੀ ਕਰਕੇ ਲਿਆਏ ਹੋ ਤੁਸੀਂ।
ਹਾਂਜੀ, ਉਹ ਪਾਉਣਾ, ਇੱਕ ਮਿੰਟ ਮੈਨੂੰ ਚੇਤਾ ਕਰਨ ਦਿਓ।
ਜੀ।
ਪੈਨ ਟੱਪਾ ਚੇਤਾ ਕਰਨ ਦਿਓ, ਬਾਕੀ ਉਹ ਪਾ ਦੇਣਾ, ਬੋਲੀ ਬੜੀ ਵਧੀਆ ਵਾ ਉਹ ਵੀ।
ਕਿਹੜੀ?
ਆ ਮੁਰਗਾ ਚੱਲੂਗਾ ਕਿ ਦਾਲ ਚੱਲੂਗੀ, ਮੁਰਗਾ ਚੱਲੂਗਾ ਕਿ ਦਾਲ ਚੱਲੂਗੀ, ਝਾਂਜਰਾਂ ਲੈ ਕੇ ਆ ਜਾ ਸੋਹਣਿਆ ਤੇਰੇ ਨਾਲ ਚੱਲੂਗੀ, ਝਾਂਜਰਾਂ ਲੈ ਕੇ ਆ ਜਾ ਸੋਹਣਿਆ ਤੇਰੇ ਨਾਲ ਚੱਲੂਗੀ।
ਅੱਛਾ ਜੀ, ਫਿਰ ਮੁਰਗਾ ਚਲਾਉਂਗੇ ਕਿ ਦਾਲ ਚਲਾਉਂਗੇ ਵਿਆਹ ਤੇ ਫਿਰ?
ਨਹੀਂ, ਅਸੀਂ ਸੋਫੀ ਬੰਦੇ ਦਾਲ ਹੀ ਚਲਾਵਾਂਗੇ।
ਅੱਛਾ, ਦਾਰੂ ਹੀ ਚਲਾਉਂਗੇ, ਨਾਲੇ ਸੋਫੀ ਵੀ ਕਹੀ ਜਾਂਦੇ ਅੱਛਾ, ਦਾਲ ਹੀ ਚਲਾਉਂਗੇ ਜੀ।
ਨਹੀਂ ਨਹੀਂ, ਦਾਲ, ਦਾਲ। ਕਹਿੰਦਾ ਨਾ, ਮੂਗਾ ਚੱਲੂਗਾ ਕਿ ਦਾਲ ਚੱਲੂਗੀ, ਮੂਗਾ ਚੱਲੂਗਾ ਕਿ ਦਾਲ ਚੱਲੂਗੀ, ਝਾਂਜਰਾਂ ਲੈ ਕੇ ਆ ਜਾ ਸੋਹਣਿਆ ਤੇਰੇ ਨਾਲ ਚੱਲੂਗੀ, ਝਾਂਜਰਾਂ ਲੈ ਕੇ ਆ ਜਾ ਸੋਹਣਿਆ ਤੇਰੇ ਨਾਲ ਚੱਲੂਗੀ।
ਵੈਸੇ ਤੁਸੀਂ ਜਿਸ ਤਰ੍ਹਾਂ ਕਿ ਅੱਜ ਕੱਲ੍ਹ ਮੈਰਿਜ ਬਿਊਰੋ ਵੀ ਖੁੱਲ੍ਹੇ ਪਏ ਆ, ਤੁਸੀਂ ਭੇਜੀ ਆਪਣੀ ਫੋਟੋ ਵਗੈਰਾ ਕਿਸੇ ਨੂੰ? ਕਿਉਂਕਿ ਤੁਹਾਡੇ ਵਰਗੇ ਹੋਰ ਵੀ ਕਈ ਕੁੜੀਆਂ ਨੇ।
ਨਹੀਂ ਜੀ, ਇਹ ਬੇਬੇ ਨਹੀਂ ਮੇਰੀ ਮੰਨਦੀ।
ਅੱਛਾ ਜੀ, ਕੀ ਕਹਿੰਦੀ ਬੇਬੇ ਤੁਹਾਡੀ?
ਬੇਬੇ ਆਂਦੀ, ਪੁੱਤ 21 ਸਾਲਾਂ ਦਾ ਹੋਏਗਾ ਉਦੋਂ ਵੀ ਤੇਰਾ ਡੈਡੀ ਵੀ ਉਦੋਂ ਵੀ ਆਇਆ, ਤੈਨੂੰ ਵੀ ਉਦੋਂ ਵੀ ਆਉਣਾ।
ਅੱਛਾ ਜੀ।
ਮੈਂ ਮਾਤਾ ਨੂੰ ਵਚਨ ਡਿਆ, ਮੈਂ ਕਿਹਾ ਕੋਈ ਨਹੀਂ, ਮੈਂ ਆਪਣੀ ਨਾ ਜਿੱਥੇ ਮੈਂ 2007 ਦਾ ਜਨਮ ਨਾ, ਉੱਥੇ ਮੈਂ 2001 ਦਾ ਕੱਢੂੰ, ਫੇਰ ਵਿਆਹ ਦੀ ਮੈਨੂੰ।
ਜੀ।